ਦੋਸਤ, ਇੱਕ ਬਹੁਤ ਹੀ ਸ਼ੌਕੀਨ ਤੁਹਾਨੂੰ ਮੁਰ੍ਹਾ ਨਸਲ ਦੀ ਝੋਟੀ ਦਿਖਾਉਣ ਲੱਗਾ, ਤਾਜੀ ਬਿਲਕੁਲ ਸੂਈ ਸਵਾਈ ਤੇ ਮਗਰ ਕੱਟੀ ਹੈ, ਠੀਕ ਆ। ਬਾਰਾਂ ਤੋਂ ਤੇਰਾਂ ਕਿਲੋ ਦੁੱਧ ਜਿਹੜਾ ਨੈਟ ਤੁਹਾਨੂੰ ਤੋਲ ਕੇ ਦੋ ਡੰਗ ਚਾਰ ਡੰਗ ਮਿਲ ਜੂਗਾ ਤੇ ਕੱਦ ਕਾਠ ਵਾਲੇ ਪੱਖ ਤੋਂ ਤੇ ਥਣਾਂ ਵਾਲੀ ਬਣਤਰ ਵਾਲੇ ਪਾਸ ਤੋਂ ਬਹੁਤ ਚੰਗੀ ਝੋਟੀ ਹੈਗੀ, ਠੀਕ ਹੈ ਜੀ। ਬਾਕੀ ਜੈਡ ਬਲੈਕ ਆ, ਨਵੇਂ ਹਾਣ ਚ ਹੈਗੀ। ਬਾਕੀ ਜਿਹੜਾ ਭਰਾ ਖਰੀਦੂ ਤਸੱਲੀ ਕਿਸੇ ਵੀ ਢੰਗ ਤੋਂ ਕਰ ਸਕਦਾ ਹੈਗਾ। ਜਿਹੜੀ ਜਾਣਕਾਰੀ ਹੋਊਗੀ ਉਹ ਮਾਲਕ ਤੋਂ ਸਾਂਝੀ ਕਰਾ ਦਾਂਗੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਓ ਤਾਂ ਕਿ ਜਿਹੜੀ ਵੀਡੀਓ ਪਾਈ ਆਪਾਂ ਸਭ ਤੋਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਹੈਗਾ ਜੀ ਪਿੰਡ ਅਬਦੁੱਲਾਪੁਰ, ਤਹਿਸੀਲ ਬਸੀ ਪਠਾਣਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਸਰਹੰਦ ਫਤਿਹਗੜ੍ਹ ਸਾਹਿਬ ਆ ਜੀ।
ਹਾਂਜੀ ਜੀ ਜੀ। ਤੇ ਨੇੜੇ?
ਇੱਧਰੋਂ ਆਪਾਂ ਨੂੰ ਜੀ ਨੇੜੇ ਖੰਨਾ ਸ਼ਹਿਰ ਪੈ ਜਾਂਦਾ ਜੀ ਅਠਾਰਾਂ ਕਿਲੋਮੀਟਰ, ਸਾਢੇ ਚਾਰ ਕਿਲੋਮੀਟਰ ਬਸੀ ਪਠਾਣਾ ਤਹਿਸੀਲ ਆਪਣੀ, ਨੌ ਕਿਲੋਮੀਟਰ ਆਪਾਂ ਨੂੰ ਫਤਿਹਗੜ੍ਹ ਸਾਹਿਬ ਆ ਜੀ।
ਹਾਂਜੀ, ਠੀਕ ਹੈ ਜੀ।
ਅਤੇ ਇੱਧਰੋਂ ਆਪਾਂ ਨੂੰ ਚੰਡੀਗੜ੍ਹ ਪੰਤਾਲੀ ਕਿਲੋਮੀਟਰ ਆ, ਲੁਧਿਆਣਾ ਸੱਠ ਕਿਲੋਮੀਟਰ ਜੀ। ਹਾਂਜੀ।
ਜੀ ਤੇ ਸੰਪਰਕ ਨੰਬਰ ਆਪਣਾ ਜੀ?
ਸੰਪਰਕ ਨੰਬਰ ਹੈਗਾ ਜੀ ਅਠਾਸੀ ਬਹੱਤਰ ਬਾਹਠ ਚੁਰੰਜਾ ਤਰਾਸੀ।
ਠੀਕ ਹੈ। ਜਿਹੜੀ ਵੀਰੇ ਆਪਾਂ ਇਹ ਝੋਟੀ ਵੇਚਣੀ ਆ, ਮੱਝ ਗਲੀ ਝੋਟੀ ਗਲੀ, ਵੈਸੇ ਝੋਟੀਆਂ 'ਚ ਹੀ ਪੈਂਦੀ ਨਾ, ਕਿਹੜਾ ਸੂਆ ਸੂਈ ਵੀ ਆ?
ਹਾਂਜੀ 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 ਹਾਂਜੀ। ਇਹ ਦੂਸਰੇ ਸੂਏ ਸੂਈ ਹੈ ਜੀ, ਪਿਓਰ। ਹਾਂਜੀ
ਅੱਜ ਛੇ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣ ਰਹੀ ਆ।
ਹਾਂਜੀ ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਇਹਨੂੰ ਲਾ ਲਓ ਜੀ ਕੋਈ ਬਾਰਾਂ ਕੁ ਦਿਨ ਹੋ ਗਏ, ਦਸ ਬਾਰਾਂ ਦਿਨ।
ਬਾਰਾਂ ਤੇਰਾਂ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂ ਹਾਂ।
ਮਗਰ ਬੱਚਾ ਕੱਟੀ ਹੈਗੀ,
ਆਪਣੇ ਹਾਂ ਕੱਟੀ ਵਧੀਆ ਚੰਗੇ ਸੀਮਨ ਦੀ ਹਰਿਆਣੇ ਦੀ ਮੱਝ ਆ, ਉੱਥੋਂ ਹੀ ਪ- ਮਗਰੋਂ ਹੀ ਕੱਟੀ ਆਈ ਆ ਇਹ।
ਬਿਲਕੁਲ ਜੈਡ ਬਲੈਕ ਹੀ ਕੱਟੀ ਹੈਗੀ ਮਗਰ, ਸ਼ਾਹ ਕਾਲੀ ਤੇ ਸ਼ਾਹ ਕਾਲੂ ਆਪ ਨਾ।
ਹਾਂਜੀ ਹਾਂਜੀ। ਲਈ ਆਪਾਂ ਨੇ, ਹਾਂਜੀ, ਲਈ ਆਪਾਂ ਨੇ ਇੱਥੋਂ ਆਪਣੇ ਬਸੀ ਤੋਂ ਹੀ ਆ ਇਹ।
ਅੱਛਾ,
ਉਹਨਾਂ ਬੰਦਿਆਂ ਨੇ ਮਤਲਬ ਪਹਿਲੇ ਪਹਿਲੇ ਸੂਏ ਹਰਿਆਣੇ ਚੋਂ ਲਿਆਂਦੀ ਤੀ ਰੋਹਤਕ ਤੋਂ।
ਠੀਕ ਹੈ।
ਹਾਂਜੀ।
ਤੇ ਇਸ ਟਾਈਮ ਦੁੱਧ ਜਿਹੜਾ ਤੋਲ ਕੇ ਦੇਣਾ, ਚਾਹੇ ਚਾਰ ਡੰਗ ਝੋਲੇ ਵਾਲਾ ਬੰਦਾ,
ਸਹੀ ਤੇਰਾਂ ਕਿਲੋ ਆ ਜੀ, ਜਿਵੇਂ ਮਰਜ਼ੀ ਤਸੱਲੀ ਕਰੀ ਜੀ ਆਪਣੀ ਕੋਈ।
ਠੀਕ ਹੈ।
ਹਾਂਜੀ
ਤੇ ਦੂਜਾ ਸੂਆ ਸੂਈ ਵੀ ਹੈ, ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਤੇ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਨੈਟ।
ਹਾਂਜੀ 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 ਹਾਂਜੀ।
ਠੀਕ ਹੈ। ਫਿਰ ਦੁੱਧ ਹੋਏ ਤਾਂ ਹੋਰ ਵੀ ਵਧੂ ਹੋ ਜੇ ਤਾਂ
ਵਧੂਗੀ ਮਤਲਬ ਕਰ ਜੂ ਚੌਦਾਂ ਕਿਲੋ, ਚੌਦਾਂ ਸਾਢੇ ਚੌਦਾਂ ਕਿਲੋ ਕਰ ਜੂ।
ਤੇਰਾਂ ਤੇਰਾਂ ਚੌਦਾਂ ਕਿਲੋ ਤਾਂ ਆਰਾਮ ਨਾਲ ਕਰ ਜੂ,
ਹਾਂਜੀ, ਆਪਣੇ ਘਰੇ ਸੂਈ ਆ, ਵੀਡੀਓ ਬਣੀ ਆ ਫੋਨ 'ਚ, ਪ੍ਰੋਪਰ ਜੇਰ ਪਈ ਆ।
ਜੇ ਜੂ ਪ੍ਰੋਪਰ ਪਈ ਵੀ ਆ।
ਹਾਂ, ਨਾਲ ਵਧੀਆ ਸੀਮਨ ਦੀ ਕੱਟੀ ਆ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਲੈ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿੰਦਾ। ਥੋੜੀ ਮੱਝ ਮੈਥੋਂ ਡਰਦੀ ਆ ਕੈਮਰੇ ਕਰ।
ਕੈਮਰੇ ਤੋਂ ਡਰਦੀ ਹੈ ਜੀ, ਕੈਮਰੇ ਤੋਂ।
ਹੂੰ ਲੈ ਇੱਧਰ ਨੂੰ ਹੋਏ ਤੈਨੂੰ ਚੱਪ ਤੋਏ।
ਹਾਂਜੀ।
ਇਹ ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਐਂ ਕਰ ਬਾਈ, ਮੱਝ ਨੂੰ ਤੋਰ ਦੇ।
ਖੋਲ ਦਿੰਦੇ। ਹਾਂਜੀ ਹਾਂ।
ਇਹ ਇੱਥੋਂ ਤੁਹਾਨੂੰ ਦਿਖਾ ਝੋਟੀ ਖੜੀ, ਕੱਦ ਕਾਠ ਵਾਲੇ ਪਾਸੇ ਬਹੁਤ ਚੰਗੀ ਹੈਗੀ।
ਹਾਂਜੀ ਹਾਂਜੀ।
ਬਾਕੀ ਫਿਕਸ ਜਿਹਾ ਅਡਰ ਆ ਝੋਟੀ ਦਾ ਉਹਨਾਂ।
ਧੱਕ ਥੋੜੀ ਅੰਦਰ ਆ ਜੀ, ਵੈਸੇ ਠੋਸ ਲੇਵੇ ਦੀ ਹੈ ਜੀ, ਪੱਕੇ ਲੇਵੇ ਦੀ ਮੱਝ।
ਹਾਂ, ਠੋਸ ਲੈ ਵੀ ਜਾਏਗੀ ਨਾ।
ਹਾਂਜੀ ਹਾਂਜੀ ਹਾਂਜੀ। ਧੱਕ ਮੂਹਰੇ।
ਹਾਂ, ਤੇ ਇੱਥੇ ਨਾਲ ਕੱਟੀ ਵੀ ਬੜੀ ਵਾਹ ਕਮਾਲ ਹੈਗੀ, ਠੀਕ ਆ।
ਹਾਂ ਹਾਂ। ਹਾਂਜੀ।
ਬਾਕੀ ਨਵੇਂ ਹਾਣ ਝੋਟੀ, ਸਿੰਗਾ ਸੁੰਗਾ ਮੰਤਰ ਬੜੀ ਵਾਹ ਕਮਾਲ ਆ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਈਟ ਵਾਲੇ ਪਾਸੋਂ ਸੋਹਣੀ ਆ।
ਹਾਂਜੀ।
ਇੱਥੋਂ ਕਵਹਿਣੀ ਸਾਈਡ ਤੋਂ ਤੇ ਇੱਥੋਂ ਬੈਕ ਸਾਈਡ ਤੋਂ ਥਾਂ ਦਿਖਾ ਦਿੰਦਾ, ਧੋ ਲਿਓ ਵੀਰੇ ਲੰਬੀ। ਇੱਥੋਂ ਬਹਿਣੀ ਸਾਈਡ ਤੋਂ ਦਿਖਾ, ਠੀਕ ਹੈ ਜੀ।
ਲਓ।
ਚਾਰ ਚੁਫੇਰੇ ਤੋਂ ਥਾਂ ਤੁਹਾਨੂੰ ਦਿਖਾਤੇ ਆਪਾਂ। ਮਾੜਾ ਜਿਹਾ ਲਾਂਗੇ ਦਿਖਾਉਂਦੀ ਨਾ ਬੇਮਲੂ ਮਜ਼ਾ।
ਉਹ ਇਹ ਨਾ ਜੀ ਕਿਤੇ ਮਾੜਾ ਮੋਟਾ ਇੱਥੇ ਨਾ ਰੂੜੀ ਰੂੜੀ ਲੱਗ ਗਈ ਜੀ।
ਅੱਛਾ, ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਨਾ ਨਾ, ਗਾਰੰਟੀ ਪੂਰੀ ਪੱਕੀ, ਜ਼ਿੰਮੇਵਾਰ ਆਪਾਂ।
ਠੀਕ ਹੈ, ਠੀਕ ਹੈ। ਮੋੜ ਲਿਆ ਬਾਈ, ਲੈ ਚਲੋ ਅੰਦਰ ਬਾਈ। ਬਸ ਅੰਦਰ ਤੁਹਾਨੂੰ ਬੰਨ ਕੇ ਦੁਬਾਰਾ ਆਪਾਂ ਧਾਰਾਂ ਮਾਰੀ ਦੇਵਾਂਗੇ ਨਾ ਵਿੱਚ ਬਾਈ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਤੇ ਰੇਟ ਤੁਹਾਨੂੰ ਵਿੱਚ ਹੀ ਕਰਾ ਦਾਂਗੇ।
ਹਾਂਜੀ। ਮਾਰ ਦਿੰਦੇ ਜੀ, ਮਾਰ ਦਿੰਦੇ। ਹਾਂਜੀ। ਰੇਟ ਵਿੱਚ ਹੋਊਗਾ ਜੀ।
ਹਾਂ, ਤੇ ਇੱਥੋਂ ਤੁਹਾਨੂੰ ਅਡਰ ਦੁਬਾਰਾ ਬੈਕ ਸਾਈਡ ਦਿਖਾਣਾ। ਚਾਰ ਚੁਫੇਰੇ ਤੋਂ ਬਿਲਕੁਲ ਇੱਕੋ ਜਿਹਾ ਫਿਕਸ ਜਿਹਾ ਅਡਰ ਆ ਕਰਮ ਵਾਲੀ ਦਾ। ਬਾਕੀ ਦੇਖੋ ਜਿਹੜੇ ਪੁਰਾਣੇ ਪੈਸੇ ਲੈਣੇ ਉਹ ਤਸੱਲੀ ਦੀ ਆਪ ਕਰ ਸਕਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੇਖਣੀ ਪਰਖਣੀ ਝੋਟੀ ਸ਼ੌਕੀਨ ਆ।
ਬੱਚਾ ਬੱਚਾ ਛੱਡੋ ਜੀ, ਲਿਆਓ ਬੱਚਾ ਲਿਆਓ ਜੀ।
ਧਾਰਾਂ ਤੁਹਾਨੂੰ ਮਾਰਦੇ ਆ ਪਸ਼ੂਆਂ ਕਰਕੇ,
ਬਸ ਭਾਂਡਾ ਕੀ ਕਰਨਾ।
ਬਸ ਧਾਰਾਂ ਹੀ ਮਾਰ ਥੱਲੇ ਹੀ ਮਾਰ ਦਿਆਂ, ਕੋਈ ਚੱਕਰ ਨਹੀਂ ਆਪਾਂ।
ਹਾਂਜੀ ਹਾਂਜੀ।
ਇਉਂ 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 ਨੋ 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 ਨੋ। ਲੈ ਵੀਰੇ
ਧਾਰ ਧੂਰ ਪੂਰੀ ਪੋਲੀ ਆ ਬਾਈ, ਕੋਈ ਪੂਰ ਸ਼ਰਲਾ ਤਾਂ ਨਹੀਂਗਾ?
ਪੋਲੀ ਪੋਲੀ, ਮੈਂ ਕਿਹਾ ਵੀਰੇ ਗਰੰਟੀ ਹੋਊਗੀ ਕੋਈ ਕੋਈ ਨਹੀਂ, ਮੈਂ ਕਿਹਾ ਸੌ ਤੋਂ ਸੌ ਵੀਰੇ ਗਰੰਟੀ ਆ ਘਰ ਤੱਕ ਦੀ, ਪੱਕਾ ਕੰਮ ਆ, ਕਿਹੜੀ ਆਏ ਆ।
ਠੀਕ ਹੈ, ਬਾਕੀ ਠੀਕ ਹੈ।
ਹਾਂ
ਇੱਕ ਨਾਲ ਇੱਕ ਫਰੀ ਵਾਲੀ ਗੱਲ ਹੀ ਆ ਨਾ ਬਾਈ, ਆਪ ਵੀ ਝੋਟੀ ਆ ਗਈ, ਮਗਰ ਵੀ ਕੱਟੀ ਆ ਗਈ, ਦੋਨੇ ਮਾਵਾਂ ਧੀਆਂ ਚੰਗੀਆਂ ਸ਼ੌਕੀਨ ਆ ਗਈਆਂ ਨਾ।
ਹਾਂਜੀ ਹਾਂਜੀ ਬਿਲਕੁਲ ਬਿਲ ਬਿਲਕੁਲ ਜੀ ਬਿਲਕੁਲ।
ਹੂੰ, ਨਵੇਂ ਹਾਣ 'ਚ ਮੱਝ ਆ ਗਿਆ ਆਪਾਂ।
ਹਾਂਜੀ ਹਾਂਜੀ
ਬਾਕੀ ਤੇਰਾਂ ਤੋਂ ਚਲੋ ਬਾਰਾਂ ਮੰਨ ਕੇ ਲੈ ਜਾਓ, ਕਈ ਵਾਰ ਉੱਪਰ ਹੱਥ ਵੀ ਕਰ ਜਾਂਦਾ, ਬਾਰਾਂ ਲੀਟਰ ਚਾਹੇ ਤੁਸੀਂ ਦੋ ਡੰਗ ਤਿੰਨ ਡੰਗ ਚੋ ਸਕਦੇ ਹੋਗੇ।
ਹਾਂਜੀ। ਮਾੜਾ ਡੱਬੇ 'ਚ ਪਾਣੀ ਲਿਓ ਭਰ ਕੇ, ਚੁੱਬੀ 'ਚੋਂ ਭਰ ਲਿਓ।
ਬਾਕੀ ਪਸਮਾਰ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਦਿੰਦੇ ਹਾਂ।
ਹਾਂਜੀ ਆ ਲਓ ਜੀ, ਬਣਾਓ ਚਲਾਓ ਜੀ।
ਲੈ ਵੀ ਪਸਮਾ ਕਰ ਲਿਆ, ਬੱਚਾ ਬੰਨਤਾ ਮਿੱਤਰੋ, ਤੇ ਹੁਣ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆਂਗੇ।
ਹਾਂਜੀ ਹਾਂ, ਦੇਖੋ ਧਾਰ ਤੇ ਲੱਗੀ ਆ ਝੋਟੀ, ਕੋਈ ਐ ਨਹੀਂ ਹੈਗਾ ਜੀ।
ਹੂੰ, ਜਿਹੜਾ ਪਸ਼ੂ ਧਾਰ ਤੇ ਲੱਗ ਗਿਆ ਮੰਨ ਲਓ ਸੈੱਟ ਰਹਿੰਦਾ ਦੁੱਧ ਦਾ ਵਧੀਆ।
ਹਾਂ ਬਿਲਕੁਲ ਜੀ। ਹਾਂ ਪੂਰੀ ਚਾਰੂ ਆ, ਚਾਰ ਪਾ ਲਓ, ਸੰਨੀ ਕਰ ਲਓ, ਜੋ ਮਰਜ਼ੀ ਪਾ ਲਓ।
ਹੂੰ, ਚਾਰ ਜਰੂ ਪੂਰੀ ਫੁੱਲ ਹੈ।
ਹਾਂ ਦੇਖ ਸਕਦੇ ਫੁੱਲ ਚਾਰੂ ਆ, ਖਲ ਪਾ ਦਿਓ, ਦਲੀਆ ਪਾ ਦਿਓ। ਅਸੀਂ ਕੋ ਅਸੀਂ ਤਾਂ ਵੈਸੇ ਨਾਰਮਲ ਫੀਡ ਹੀ ਪਾਉਂਦੇ ਹਾਂ।
ਹੂੰ, ਆ ਬਾਈ ਕੱਟੀ ਥੋੜੀ ਪੀੜੀ ਕਰਦੇ
ਹਾਂਜੀ ਲਓ ਜੀ।
ਬਾ, ਮਾਰੋ ਧਾਰਾਂ ਵੀ।
ਹਾਂਜੀ ਪੋਲੀ ਧਾਰ ਆ ਜੀ ਫੁੱਲ, ਦੇਖੋ ਜੀ।
ਲੈ ਮਤਲਬ ਪੂਰੀ ਆਮ ਹੀ ਗੰਨੇ ਦੀ ਕਹਿੰਦੇ ਵਾਲੇ।
ਗੜਦੀ ਆ ਨਾ ਕਿੱਲ, ਦੇਖੋ ਫਰਸੀ ਥੱਲੇੋਂ ਫਰਸ਼ ਵੀ ਗਲੀਆਂ ਕੱਢਦੀ ਆ, ਗਲੀਆਂ ਕੱਢਦੀ ਆ ਥੱਲੇੋਂ।
ਹੂੰ, ਪੂਰੀ ਮੋਟੀ ਧਾਰ ਹੈ, ਕੋਈ ਭੂਰ ਸ਼ਰਲਾ ਨਹੀਂ। ਹੂੰ, ਚੰਗੀ ਧਾਰ ਦਾ ਨਾ, ਪੋਲੀ ਵੀ ਹੈ, ਦੱਸਦੀ ਹੈ ਹੱਥ ਦਾ।
ਹੂੰ ਹਾਂਜੀ ਲਓ ਜੀ, ਲਓ ਜੀ।
ਹੂੰ, ਲੈ ਥਾਣਾ ਤੁਹਾਨੂੰ ਸ਼ਾਇਦ ਦਿਖਾ ਦੇਣਾ ਮਤਲਬ ਪਸਮਾਰ ਕੇ, ਬਿਲਕੁਲ ਇੱਕੋ ਜਿਹੇ ਚਾਰੇ ਥਣ ਹੈਗੇ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਤੁਹਾਡੀ ਸਮਝ ਆ ਮਿੱਤਰ।
ਹਾਂਜੀ ਹਾਂਜੀ।
ਹੁਣ ਆਇਆ ਸਵੀ ਸੁਪਿੰਦਰ ਬਾਈ, ਇਹਦਾ ਰੇਟ ਕੀ ਕਰਨਾ ਲੈਣ ਦੇਣ ਜਾ?
ਰੇਟ ਕਰਨ ਨੂੰ ਤਾਂ ਜੀ ਮੰਡੀ ਪਾ ਲਈਏ ਕੱਟੀ, ਇਹਦਾ ਮੁੱਲ ਇੱਕ ਸੱਤਰ ਅੱਸੀ ਵੀ ਕਰਦੇ ਆ ਜੀ।
ਹੂੰ,
ਤੁਸੀਂ ਦੱਸੋ ਕਿੰਨੇ ਦੇ ਦਈਏ?
ਦੇਖੋ ਤੇਰੀ ਚੀਜ਼ ਹੈ, ਕਿਹੜਾ ਤੂੰ ਦੱਸ, ਮੈਂ ਦੱਸੋ ਵੀ ਵੱਧ ਕਰਤਾ ਹੈ, ਘੱਟ ਕਰ ਲਾ ਥੋੜਾ ਜਿਹਾ।
ਹਾਂਜੀ ਡੇਢ ਦੀ ਦੇ ਦਈਏ, ਡੇਢ ਦੀ ਦਈਏ। ਦੱਸ ਦਿਓ ਤੁਸੀਂ, ਦੱਸ ਦਿਓ ਕਿਵੇਂ ਕਰ।
ਐਂ ਕਰ ਪੰਤਾਲੀ ਤੱਕ ਕਰ ਲਾ, ਇੱਕ ਪੰਤਾਲੀ ਕਰ ਦੇ ਮੁੱਲ, ਉਹ ਜੀ ਮਾਨਤਨ ਹੋ ਜਾਊਗਾ, ਇੱਕ ਪੰਤਾਲੀ ਚੋਂ ਮਾਨਤਨ ਹੋ ਜਾਊਗਾ।
ਹਾਂਜੀ ਹਾਂ ਦੇ ਦਾਂਗੇ ਜੀ, ਕੋਈ ਉਹ 'ਚੋਂ ਵੀ ਕਰ ਦਾਂਗੇ ਮਾਣ ਤਾਣ, ਮਾਣ ਤਾਣ ਹੋਊਗਾ, ਕੋਈ ਇਹ ਗੱਲ ਮਾਣ ਤਾਣ ਹੋਊਗਾ ਜੀ।
ਬਸ ਠੀਕ ਆ, ਇੱਕ ਪੰਤਾਲੀ ਬਾਈ ਨੇ ਮੁੱਲ ਕੀਤਾ, ਬਾਕੀ ਚ ਮਾਨਤਨ ਤੁਹਾਡਾ ਹੋ ਜਾਊਗਾ।
ਹਾਂਜੀ ਹਾਂਜੀ ਹਾਂ ਹਾਂਜੀ।
ਠੀਕ ਆ, ਮਗਰ ਕੱਟੀ ਆ, ਬਾਰਾਂ ਕਿਲੋ ਤੁਹਾਨੂੰ ਨੈਟ ਤੋਲ ਕੇ ਮਿਲ ਜੂ, ਦੂਜਾ ਸੋ ਝੋਟੀ ਆ, ਚੰਗੇ ਕੱਦ ਕੱਠ ਆ ਗਈ,
ਗੱਲ ਇਹ ਆ ਵੀ ਜਿਹੜੇ ਨੇ ਜਿਹੜੇ ਭਰਾ ਨੇ ਤਾਂ ਇੱਥੇ ਆਉਣਾ, ਉਹ ਆਪਣਾ ਇੱਥੇ ਆ ਕੇ ਤਸੱਲੀ ਕਰ ਸਕਦਾ। ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਕੋਈ ਆਨਲਾਈਨ ਵੀ ਮੰਗਾ ਸਕਦਾ।
ਜ਼ਿੰਮੇਵਾਰੀ ਹੋਊਗੀ।
ਜ਼ਿੰਮੇਵਾਰੀ ਪੂਰੀ ਹੋਊਗੀ ਜੀ ਮੇਰੀ, ਕੋਈ ਐ ਨਹੀਂ, ਸਾਡਾ ਡਰਾਈਵਰ ਪੂਰੀ ਲਾ ਕੇ ਅੰਦਰ ਤਸੱਲੀ ਕਰਾ ਕੇ ਆਊਗਾ। ਪਰ ਪੇਮੈਂਟ ਇਹਦੀ ਐ ਜੀ ਫੁੱਲ ਫਾਈਨਲ ਲੈਣੀ ਅਸੀਂ ਪਹਿਲਾਂ ਹੀ, ਕਿਉਂਕਿ ਅੱਗੇ ਜਾ ਕੇ ਸਾਨੂੰ ਪ੍ਰੋਬਲਮ ਆਉਂਦੀ ਹੈ, ਬੰਦਾ ਜਾਂਦਾ ਜਾ ਨਹੀਂ ਸਕਦਾ ਦੂਰ।
ਠੀਕ ਆ ਜੀ, ਹਾਂ ਹਾਂ ਚਲੋ ਠੀਕ ਆ ਬਾਈ, ਜਿਹਨੂੰ ਪਸੰਦ ਆਈ ਕਰ ਲਿਓ ਸੰਪਰਕ ਬਾਈ ਨਾਲ।
ਹਾਂਜੀ ਠੀਕ ਹੈ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਠੀਕ ਠੀਕ ਹੈ।
ਧੰਨਵਾਦ ਜੀ।